ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਜਦੋਂ ਵੀ ਪੰਜਾਬ ਦੀ ਗੱਲ ਹੁੰਦੀ ਹੈ ਜਾਂ ਕਹਿ ਲਓ ਕਿ ਪੰਜਾਬ ਤੋਂ ਬਾਹਰ ਜਦੋਂ ਵੀ ਇਹ ਕਿਹਾ ਜਾਂਦਾ ਹੈ ਕਿ ਅਸੀਂ ਪੰਜਾਬ ਤੋਂ ਹਾਂ ਜਾਂ ਮੈਂ ਪੰਜਾਬ ਚੱਲਾਂ ਜਾਂ ਮੈਂ ਪੰਜਾਬ ਦਾ ਰਹਿਣ ਵਾਲਾ, ਜਾਂ ਜਦੋਂ ਵੀ ਪੰਜਾਬ ਕਿਹਾ ਜਾਂਦਾ ਤਾਂ ਸਭ ਤੋਂ ਪਹਿਲਾਂ ਜ਼ਿਹਨ 'ਚ ਆਉਂਦਾ ਪਿੰਡ, ਉਹ ਖੇਤ, ਉਹ ਜ਼ਮੀਨਾਂ ਤੇ ਉਹ ਪੰਜਾਬੀਅਤ। ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਪੰਜਾਬ ਦਾ ਨਾਮ ਆਂਦੇ ਇਹ ਕਿਹਾ ਜਾਂਦਾ ਹੈ ਕਿ ਪੰਜਾਬ ਪਿੰਡਾਂ 'ਚ ਵਸਦਾ। ਪਰ ਜੋ ਹਾਲਾਤ ਸਰਕਾਰਾਂ ਨੇ ਬਣਾ ਦਿੱਤੇ ਹੈ ਜਾਂ ਕਹਿ ਲਈਏ ਕਿ ਜੋ ਮੌਜੂਦਾ ਸਰਕਾਰ ਨੇ ਬਣਾ ਦਿੱਤੇ ਹੈ, ਉਸ ਤੋਂ ਬਾਅਦ ਕੁਝ ਸਾਲਾਂ ਬਾਅਦ ਤੁਹਾਨੂੰ ਇਹ ਕਹਿਣਾ ਪਏਗਾ ਕਿ ਪੰਜਾਬ ਫਲੈਟਾਂ ਦੇ ਵਿੱਚ ਵਸਦਾ। ਸੁਣ ਕੇ ਹੈਰਾਨ ਹੋਣਾ, ਦਰਦ ਵੀ ਹੈ। ਪਿੰਡਾਂ 'ਚ ਵਸਣ ਵਾਲਾ ਪੰਜਾਬ ਹੌਲੀ-ਹੌਲੀ ਫਲੈਟਾਂ ਦੇ ਵਿੱਚ, ਕੰਕਰੀਟ ਦੇ ਜੰਗਲਾਂ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਮੈਂ ਇਸੇ ਕਰਕੇ ਇਹ ਗੱਲ ਕਹਿ ਰਿਹਾ ਕਿ ਤੁਹਾਨੂੰ ਇਹ ਕਹਿਣਾ ਪਏਗਾ ਕਿ ਪੰਜਾਬ ਪਿੰਡਾਂ 'ਚ ਨਹੀਂ, ਪੰਜਾਬ ਫਲੈਟਾਂ ਦੇ ਵਿੱਚ ਵਸਦਾ। ਇਹ ਕਿਉਂ ਕਹਿਣਾ ਪੈ ਰਿਹਾ? ਅੱਜ ਤੋਂ ਕੁਝ ਮਹੀਨੇ ਪਹਿਲਾਂ ਇੱਕ ਲੰਬੀ ਜਦੋਜਹਿਦ ਪੰਜਾਬ ਦੇ ਲੋਕਾਂ ਨੇ ਚਲਾਈ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਗਈ। ਵਿਰੋਧ ਹੋਇਆ, ਲਗਾਤਾਰ ਸਰਕਾਰ ਨੇ ਕਈ ਮੀਟਿੰਗਾਂ ਸਟੇਕ ਹੋਲਡਰਸ ਨਾਲ ਕੀਤੀਆਂ, ਪਰ ਕਹਿ ਲਓ ਕਿ ਪਾਲਿਸੀ ਅਨਾਉਂਸ ਕਰਨ ਤੋਂ ਪਹਿਲਾਂ ਸਟੇਕ ਹੋਲਡਰ ਕਿੱਥੇ ਸੀ? ਸਟੇਕ ਹੋਲਡਰਸ ਨੇ ਹੀ ਸਵਾਲ ਖੜਾ ਕੀਤਾ ਔਰ ਆਖਰਕਾਰ ਲੋਕਾਂ ਦੀ ਇੱਕ ਜਿੱਤ ਹੋਈ। ਪਰ ਉਸ ਤੋਂ ਬਾਅਦ ਜੋ ਹਾਲਾਤ ਬਣੇ, ਜਾਂ ਕਹਿ ਲਓ ਕਿ ਕਈ ਵਾਰੀ ਜਦੋਂ ਕਿਸੇ ਪਾਸੇ ਸੌਦਾ ਸੁਦਾ ਜਾਂ ਕਰ ਲਿਆ ਹੋਵੇ ਨਾ, ਮੈਂ ਹੁਣ ਮੁੱਦੇ ਤੇ ਹੀ ਆ ਜਾਂਦਾ ਕਿਉਂਕਿ ਇਹ ਸੁਧਰਦੇ ਨਹੀਂ, ਇਹਨਾਂ ਨਾਲ ਇਹੀ ਗੱਲ ਕਰਨੀ ਪੈਂਦੀ ਹੈ। ਕਹਿੰਦੇ ਜਿਹੜੇ ਛਿੱਤਰਾਂ ਦੇ ਯਾਰ ਹੁੰਦੇ ਆ ਉਹ ਮਿੱਤਰਾਂ ਦੇ ਨਹੀਂ ਹੁੰਦੇ, ਉਹ ਛਿੱਤਰਾਂ ਦੇ ਹੀ ਹੁੰਦੇ ਆ। ਇਹਨਾਂ ਨਾਲ ਗੱਲ ਹੀ ਇਦਾਂ ਕਰਨੀ ਪੈਂਦੀ ਹੈ। ਕਹਿੰਦੇ ਕਈ ਵਾਰੀ ਜਦੋਂ ਸੌਦਾ ਸੁਦਾ ਕਰ ਲਿਆ ਹੋਵੇ, ਬਿਆਨਾ ਬਿਊਨਾ ਕਰ ਲਿਆ ਹੋਵੇ, ਕੋਈ ਡੀਲ ਡੂਲ ਕਰ ਲਈ ਹੋਵੇ ਨਾ, ਫਿਰ ਭਾਵੇਂ ਜੋ ਜ਼ਮੀਨ ਤੁਸੀਂ ਵਿਖਾਈ ਹੈ ਉਹ ਭਾਵੇਂ ਕੈਂਸਲ ਹੋ ਜਾਏ, ਤੁਹਾਨੂੰ ਫਿਰ ਦੂਜੀ ਦਾ ਜੁਗਾੜ ਕਰਨਾ ਪੈਂਦਾ। ਕਿ ਉਹੀ ਤਿਆਰੀ ਪੰਜਾਬ 'ਚ ਚੱਲ ਰਹੀ ਹੈ? ਦਰਅਸਲ ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ ਹੈ ਕਿ ਮੋਹਾਲੀ ਦੀ 5100 ਏਕੜ ਜ਼ਮੀਨ ਹੁਣ ਐਕਵਾਇਰ ਕੀਤੀ ਜਾਏਗੀ। ਪਹਿਲਾਂ ਪੂਲਿੰਗ ਸੀ, ਹੁਣ ਪੁਰਾਣੇ ਤਰੀਕੇ ਨਾਲ ਐਕਵਾਇਰ ਕੀਤੀ ਜਾਏਗੀ, ਪਰ ਕੁੱਲ ਮਿਲਾ ਕੇ ਜ਼ਮੀਨ ਪਿੰਡਾਂ ਦੀ ਜਾਏਗੀ। ਇੱਕ ਫੈਸਲਾ ਕੁਝ ਦਿਨ ਪਹਿਲਾਂ, ਮੈਂ ਇਹਦੇ ਤੇ ਆਉਂਗਾ, ਪਰ ਇੱਕ ਫੈਸਲਾ ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਨੇ ਕੀਤਾ, ਮੋਹਾਲੀ ਦੇ ਕਈ ਪਿੰਡਾਂ ਨੂੰ ਨਗਰ ਨਿਗਮ ਦੀ ਹੱਦ ਦੇ ਅੰਦਰ ਲੈ ਕੇ ਆ ਗਈ। ਜਿਹੜੇ ਸ਼ਹਿਰ 'ਚ ਪਿੰਡ ਸੀਗੇ, ਉਹਨਾਂ ਦੀ ਕੁਝ ਜ਼ਮੀਨਾਂ ਵੀ ਸੀਗੀਆਂ, ਉਹ ਹੁਣ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਆ ਗਏ ਹੈ। ਉਹ ਪਿੰਡਾਂ ਦੇ ਲੋਕ ਕੀ ਕਹਿ ਰਹੇ ਹੈ? ਵਿਰੋਧ ਕਰ ਰਹੇ ਹੈ ਕਿ ਸਾਡੇ ਪਿੰਡ ਖਾ ਰਹੀ ਹੈ ਸਰਕਾਰ। ਪਰ ਬਾਵਜੂਦ ਉਸ ਦੇ ਉਹ ਕਹਿ ਰਹੇ ਨੇ ਕਿ ਬਿਨਾਂ ਸਟੇਕ ਹੋਲਡਰਸ ਤੋਂ ਗੱਲ ਕੀਤੇ ਸਰਕਾਰ ਨੇ ਫੈਸਲਾ ਕਿਉਂ ਲਿਆ? ਕਿ ਗ੍ਰਾਮ ਸਭਾਵਾਂ ਦੇ ਮਤੇ ਪਏ, ਕਿ ਪੰਚਾਇਤਾਂ ਨਾਲ ਗੱਲ ਕੀਤੀ, ਜਾਂ ਸਿਰਫ ਇੱਕ ਹੁਕਮ ਜਾਰੀ ਕੀਤਾ ਔਰ ਉਸ ਤੋਂ ਬਾਅਦ ਸਾਨੂੰ ਸ਼ਹਿਰਾਂ 'ਚ ਤਬਦੀਲ ਕਰਤਾ ਜੋ ਸਾਨੂੰ ਨਹੀਂ ਚਾਹੀਦਾ।
ਹੁਣ ਕਿਉਂ ਕੀਤਾ ਗਿਆ? ਕਿਉਂਕਿ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਵੀ ਨੇ ਜਨਾਬ। ਪਿੰਡਾਂ ਦੇ ਵਿੱਚ, ਮੋਹਾਲੀ ਵਰਗੇ ਸ਼ਹਿਰ 'ਚ ਉਹ ਪਿੰਡ ਜਿਹੜੇ ਕਿ ਸੈਕਟਰਾਂ ਦੇ ਵਿਚਕਾਰ ਨੇ, ਉਹਨਾਂ ਛੋਟੇ-ਛੋਟੇ ਲੈਂਡ ਪੈਚ 2 ਏਕੜ, 4 ਏਕੜ, 5 ਏਕੜ, 8 ਏਕੜ, 10 ਏਕੜ ਤੋਂ ਥੱਲੇ ਥੱਲੇ ਵਾਲੇ ਪੰਚਾਇਤੀ ਜ਼ਮੀਨਾਂ ਵੀ ਨੇ। ਜੇ ਪਿੰਡ ਹੀ ਨਾ ਰਹੇ, ਉਹ ਤੇ ਸ਼ਹਿਰ ਹੋ ਗਏ, ਨਗਰ ਨਿਗਮ ਚ ਆ ਗਏ, ਫਿਰ ਪੰਚਾਇਤੀ ਜ਼ਮੀਨਾਂ ਦਾ ਪਿੰਡਾਂ ਨੇ ਕੀ ਕਰਨਾ? ਉਹ ਤੇ ਸ਼ਹਿਰ ਹੀ ਹੋ ਗਏ। ਉਹ ਗਾਣਾ ਹੈ ਨਾ ਸਤਿੰਦਰ ਸਰਤਾਜ ਦਾ, ਪਾਣੀ ਪੰਜਾਂ ਦਰਿਆਵਾਂ ਵਾਲਾ ਜ਼ਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ। ਉਹਨੂੰ ਸ਼ਹਿਰ ਜਾਣ ਦੀ ਲੋੜ ਹੀ ਨਹੀਂ ਪਈ, ਪਿੰਡਾਂ ਵਾਲੇ ਸਰਕਾਰ ਨੇ ਪਿੰਡਾਂ 'ਚ ਬੈਠੇ ਬੈਠੇ ਸ਼ਹਿਰੀ ਬਣਾਤੇ। ਇਹਦਾ ਵਿਰੋਧ ਹੋ ਰਿਹਾ, ਲੋਕ ਲਗਾਤਾਰ ਵਿਰੋਧ ਕਰ ਰਹੇ ਹੈ। ਕਿਉਂ? ਅੱਖ ਪੰਚਾਇਤੀ ਜ਼ਮੀਨ ਤੇ ਖਦਸ਼ਾ ਜ਼ਾਹਰ ਕਰ ਰਿਹਾ ਹੈ। ਉਸ ਤੋਂ ਬਾਅਦ ਇੱਕ ਨਵਾਂ ਫਰਮਾਨ 5100 ਏਕੜ ਜ਼ਮੀਨ ਐਕਵਾਇਰ ਕਰਨ ਦਾ। ਉਹ ਕਿਹੜੀ ਹੋਏਗੀ? ਏਅਰਪੋਰਟ ਰਾਊਂਡ ਅਬਾਊਟ ਤੋਂ ਜਿਹੜੀ ਰੋਡ ਟੰਗੋਰੀ ਨੂੰ ਜਾਂਦੀ ਹੈ ਜੀ, ਏਰੋਟ੍ਰੋਪੋਲਿਸ ਦੇ ਬਲਾਕ ਬਣਾਉਣੇ ਆ, ਏਰੋਟ੍ਰੋਪੋਲਿਸ ਦੇ ਬਲਾਕਸ ਬਣਾਉਣੇ ਆ, ਉੱਥੇ ਜੀ ਜ਼ਮੀਨ ਅਸੀਂ ਲੈਣੀ ਹੈ। ਨਿਊ ਚੰਡੀਗੜ੍ਹ ਦੇ ਵਿੱਚ 4 ਲੋਕੇਸ਼ਨ ਆਈਡੈਂਟੀਫਾਈਡ ਕੀਤੀਆਂ ਜੀ, ਉੱਥੇ ਅਸੀਂ ਜ਼ਮੀਨ ਲੈਣੀ ਹੈ। ਹੁਣ ਸਵਾਲ ਇੱਕ ਵੱਡਾ ਹੈ, ਕਿਸਾਨਾਂ ਨੇ ਲੈਂਡ ਪੂਲਿੰਗ ਦਾ ਵਿਰੋਧ ਕੀਤਾ, ਲੋਕਾਂ ਨੇ ਵਿਰੋਧ ਕੀਤਾ, ਸਿਆਸੀ ਪਾਰਟੀਆਂ ਨੇ ਵਿਰੋਧ ਕੀਤਾ, ਉਹ ਸਰਕਾਰ ਨੇ ਫੈਸਲਾ ਵਾਪਸ ਲੈ ਲਿਆ। ਪਰ ਹੁਣ ਇਹ ਜਿਹੜੀ 5100 ਏਕੜ ਜ਼ਮੀਨ ਸਰਕਾਰ ਲੈਣ ਜਾ ਰਹੀ ਹੈ, ਇਹਦਾ ਕੀ ਵਿਰੋਧ ਨਹੀਂ ਹੋ ਰਿਹਾ ਜਾਂ ਇਹ ਕਿਸੇ ਸਟੇਕ ਹੋਲਡਰ ਤੋਂ ਗੱਲ ਕਰਕੇ ਹੋ ਰਹੀ ਹੈ? 9 ਸੈਕਟਰ ਨਵੇਂ ਬਣਾਉਣ ਦੀ ਤਿਆਰੀ ਹੈ ਔਰ 2 ਨਿਊ ਚੰਡੀਗੜ੍ਹ ਦੇ ਵਿੱਚ ਟਾਊਨਸ਼ਿਪ ਬਣਾਉਣ ਦੀ ਤਿਆਰੀ ਹੈ। ਟਾਊਨਸ਼ਿਪ। ਮੈਨੂੰ ਇਹ ਨਹੀਂ ਸਮਝ ਆਉਂਦਾ, ਕਈ ਲੋਕ ਇਹ ਕਹਿਣਗੇ ਮੇਰੀ ਇਹ ਗੱਲ ਸੁਣ ਕੇ ਕਿ ਪੰਜਾਬ 'ਚ ਵਿਕਾਸ ਹੋ ਰਿਹਾ, ਤੁਹਾਨੂੰ ਕੀ ਤਕਲੀਫ ਹੈ? ਮੈਂ ਹੀ ਤੁਹਾਨੂੰ ਕਹਿਣਾ ਚਾਹ ਰਿਹਾ ਕਿ ਹੁਣ ਪੰਜਾਬ ਪਿੰਡਾਂ 'ਚ ਨਹੀਂ ਵਸਦਾ, ਪੰਜਾਬ ਫਲੈਟਾਂ 'ਚ ਵਸਦਾ। ਪੰਜਾਬ ਦਾ ਜਦੋਂ ਨਾਮ ਆਉਂਦਾ, ਤੁਹਾਨੂੰ ਵਿਕਾਸ ਸਰਕਾਰ ਜੀ ਕਰਨਾ ਸੀ, ਖੇਤੀ ਦਾ ਕਰਦੇ, ਉਹਦੇ ਤੇ ਦੱਸੋ ਤੁਸੀਂ ਹੁਣ ਤੱਕ ਕੀ ਕੀਤਾ? ਕਿਸਾਨਾਂ ਦੇ ਭਲਾਈ ਲਈ, ਖੇਤੀ ਨੂੰ ਉਤਸ਼ਾਹਿਤ ਕਰਨ ਦੇ ਲਈ ਹੁਣ ਤੱਕ ਸਰਕਾਰ ਨੇ ਕੀ ਕੀਤਾ? ਪਾਲਿਸੀ ਕੀ ਹੈ ਤੁਹਾਡੀ? ਹੈ ਪਾਲਿਸੀ? 4 ਸਾਲ ਹੋਣ ਵਾਲੇ ਹੈ, ਕੋਈ ਪਾਲਿਸੀ? ਇੰਡਸਟਰੀ ਪੰਜਾਬ ਚ ਆਏ, ਚੰਗੀ ਗੱਲ ਹੈ, ਵਿਦੇਸ਼ ਜਾਓ, ਵਿਦੇਸ਼ੀ ਲੈ ਕੇ ਆਓ, ਪਰ ਜਿਹੜੀ ਆਲਰੇਡੀ ਇੰਡਸਟਰੀ ਪੰਜਾਬ 'ਚ ਹੈ ਉਹ ਬਾਹਰਲੇ ਸੂਬਿਆਂ 'ਚ ਜਾ ਰਹੀ ਹੈ। ਜਾਂ ਮੈਂ ਖੁੱਲ੍ਹ ਕੇ ਕਹਿ ਲਾਂ, ਤੁਹਾਡੇ ਜਰਮਨੀ ਵਾਲੇ ਦੌਰੇ ਤੋਂ 3 ਸਾਲ ਪਹਿਲੇ ਵਾਲੇ ਤੋਂ ਦੱਸੋ ਪੰਜਾਬ ਨੂੰ ਕੀ ਮਿਲਿਆ? BMW ਆਈ, ਕਰਾਂਗਾ ਗੱਲ ਉਹਦੀ, ਥੋੜੇ ਦਿਨ ਰੁਕੋ। ਹੋਰ ਕੀ ਆਇਆ? ਸੋ ਇੰਡਸਟਰੀਅਲ ਪਾਲਿਸੀ ਤੁਹਾਡੀ ਹੈ ਨਹੀਂ। ਮੰਤਰੀ ਜੀ ਕਹਿੰਦੇ ਜਨਵਰੀ 'ਚ ਲੈ ਕੇ ਆਵਾਂਗੇ, ਜਦੋਂ ਸਾਲ ਰਹਿ ਜਾਣਾ ਤੁਹਾਡਾ, ਅੱਗੇ ਤੇ ਲੋਕਾਂ ਨੇ ਤੈਅ ਕਰਨਾ ਹੈ। ਮੈਂ ਇਸੇ ਕਰਕੇ ਕਹਿ ਰਿਹਾ ਕਿ ਜਿਸ ਚੀਜ਼ ਦੀ ਲੋੜ ਪੰਜਾਬ ਨੂੰ ਹੈ ਉਹ ਤੇ ਹੈ ਨਹੀਂ।
ਹੁਣ ਜ਼ਮੀਨਾਂ ਤੇ ਅੱਖ ਕਿਉਂ ਹੈ? ਕਿਉਂਕਿ ਨਾ ਸੌਦਾ ਬੜਾ ਸਹੀ ਹੈ। ਸੌਦਾ ਕਿਵੇਂ ਸਹੀ ਹੈ, ਮੈਂ ਤੁਹਾਨੂੰ ਦੱਸਣਾ। ਪ੍ਰਾਪਰਟੀ ਡੀਲਰ ਬਹੁਤ ਤੁਸੀਂ ਵੇਖੇ ਹੋਣੇ ਆ, ਇਹਦਾ ਲਿਆ, ਤੂੰ ਕਿੰਨੇ ਦਾ ਵੇਚਣਾ? 2 ਕਰੋੜ ਦਾ, ਅੱਗੇ 2.5 ਕਰੋੜ ਦੀ ਡੀਲ ਕੀਤੀ, ਚੱਲ ਚੱਕ ਖਤਮ, 50 ਲੱਖ ਜੇਬ 'ਚ। ਹੁਣ ਤੁਸੀਂ ਕਹੋਗੇ ਤੇ ਸਰਕਾਰ ਨੇ ਵੇਚਣੀ, ਕਿਸਾਨਾਂ ਤੋਂ ਐਕਵਾਇਰ ਕਰਨੀ ਹੈ। ਸਰਕਾਰ ਨੇ ਤੁਹਾਨੂੰ ਫਲੈਟ ਬਣਾ ਕੇ ਨਹੀਂ ਦੇਣੇ। ਇੱਥੇ ਸਰਕਾਰ ਲੋਕਾਂ ਲਈ ਕੰਮ ਕਰਦੀ ਹੈ। ਸਰਕਾਰ ਦਾ ਕੰਮ ਲੋਕਾਂ ਲਈ ਕੰਮ ਕਰਨਾ ਹੁੰਦਾ ਹੈ। ਕਿਹੜੇ ਪੰਜਾਬ ਦੇ ਬੰਦੇ ਨੂੰ ਪਿਛਲੇ 10 ਸਾਲਾਂ ਦੇ ਵਿੱਚ ਸਸਤਾ ਘਰ ਸਰਕਾਰ ਨੇ ਲੈ ਕੇ ਦਿੱਤਾ? ਉਹ ਸਕੀਮਾਂ ਜੋ ਪਹਿਲੇ ਪੁਡਾ, ਗਮਾਡਾ ਕਿਸ਼ਤਾਂ ਤੇ ਤੁਹਾਨੂੰ ਪਲਾਟ ਦਿੰਦਾ ਸੀ, ਤਾਂ ਜੋ 9 ਸਾਲ ਦੀਆਂ ਕਿਸ਼ਤਾਂ ਤੇ, ਛਮਾਹੀ ਕਿਸ਼ਤਾਂ ਤੇ ਆਰਾਮ ਨਾਲ ਪੈਸੇ ਦੇਈ ਜਾਓ, ਲੋਕਾਂ ਦੇ ਘਰ ਬਣ ਜਾਂਦੇ ਸੀ। ਦੱਸੋ ਸਰਕਾਰ ਨੇ ਹੁਣ ਤੱਕ 10 ਸਾਲਾਂ 'ਚ ਕਿਹੜੀ ਨਵੀਂ ਸਕੀਮ ਕੱਢੀ? ਤੁਹਾਡੇ ਇੰਪਰੂਵਮੈਂਟ ਟਰਸਟ ਬਰਬਾਦ ਹੋਏ ਪਏ ਆ, ਉਹਨਾਂ ਦੀਆਂ ਪ੍ਰਾਪਰਟੀਆਂ ਤੇ ਕਬਜ਼ੇ ਹੋਏ ਪਏ ਆ। ਦੱਸੋ ਹੁਣ ਤੱਕ ਤੁਸੀਂ ਕੀ ਕੀਤਾ? ਸੋ ਇੱਕ ਧੰਦਾ ਚੱਲ ਰਿਹਾ, ਲੋਕ ਇਹ ਖਦਸ਼ਾ ਜ਼ਾਹਰ ਕਰ ਰਹੇ ਆ। ਧੰਦਾ ਕਿਵੇਂ? ਗਮਾਡਾ ਨੇ ਜ਼ਮੀਨਾਂ ਲੈਣੀਆਂ, ਅੱਗੇ ਪ੍ਰਾਈਵੇਟ ਬਿਲਡਰ ਨੂੰ ਆਕਸ਼ਨ ਕਰਕੇ ਵੇਚ ਦੇਣੀਆਂ, ਆਕਸ਼ਨ ਤੋਂ ਸਰਕਾਰ ਨੂੰ ਪੈਸਾ ਆ ਜਾਣਾ, ਜਾਣਾ ਸਰਕਾਰੀ ਖਾਤੇ 'ਚ ਹੈ। ਮੈਂ ਇੱਕ ਗੱਲ ਬੜੀ ਸਾਫ਼ ਕਰ ਰਿਹਾ, ਜਾਣਾ ਸਰਕਾਰੀ ਖਾਤੇ 'ਚ ਹੈ। ਪਰ ਸਵਾਲ ਵੱਡਾ ਹੈ ਕਿ ਜੇ ਪ੍ਰਾਈਵੇਟ ਬਿਲਡਰ ਨੇ ਲੈਣਾ, ਉਹ ਲੈ ਲੇਗਾ ਕਿਸਾਨ ਤੋਂ ਜਿੱਥੇ ਜਿੱਥੇ ਲੋੜ ਹੈ। ਤੁਸੀਂ ਕਹੋਗੇ ਜੀ ਨਹੀਂ, ਅਸੀਂ ਦੁਬਈ ਦੀ ਤਰ੍ਹਾਂ ਬਣਾ ਦੇਣਾ, ਡਿਵੈਲਪ ਕਰਨਾ, ਆਪਾਂ ਪੈਚਸ ਕਰਨੇ, ਆਪਾਂ ਮਾਸਟਰ ਪਲਾਨ ਬਣਾਉਣਾ। ਪਰ ਸਵਾਲ ਵੱਡਾ ਹੈ ਕਿ ਪਿੰਡਾਂ ਦੀ ਹੋਂਦ ਖਤਮ ਕਰਕੇ ਕਿਉਂ? ਮੈਨੂੰ ਲੱਗਦਾ ਕਿ ਇਸ ਫੈਸਲੇ ਦਾ ਵੀ ਹੁਣ ਵਿਰੋਧ ਹੋਏਗਾ। ਇੱਕ ਪਾਸੇ ਸਰਕਾਰੀ ਅਦਾਰਿਆਂ ਦੀਆਂ ਜ਼ਮੀਨਾਂ ਪੰਜਾਬ ਸਰਕਾਰ ਵੇਚ ਰਹੀ ਹੈ, ਫਿਰ ਕਿਸਾਨਾਂ ਤੋਂ ਜ਼ਮੀਨਾਂ ਐਕਵਾਇਰ ਕਰ ਰਹੀ ਹੈ ਮੋਹਾਲੀ 'ਚ। ਉਸ ਤੋਂ ਬਾਅਦ ਅਗਲਾ ਨੰਬਰ ਲੁਧਿਆਣੇ ਦਾ ਲੱਗੂਗਾ, ਲਿਖ ਲਓ ਮੇਰੀ ਗੱਲ ਨੂੰ, ਅਗਲਾ ਨੰਬਰ ਲੁਧਿਆਣੇ ਦਾ ਲੱਗੇਗਾ, ਫਿਰ ਮਾੜਾ ਜਿਹਾ ਬਠਿੰਡੇ 'ਚ ਕੀਤਾ ਜਾਊਗਾ। ਉਹ ਵਜ੍ਹਾ ਹੈ ਉਹਦੀ ਕਿਉਂ ਕੀਤਾ ਜਾ ਰਿਹਾ ਸਾਰਾ ਕੁਝ। ਇਹ ਬਹੁਤ ਲੰਬੀ ਇੱਕ ਸਾਜ਼ਿਸ਼ ਹੈ, ਪਲੈਨਿੰਗ ਹੈ। ਮੈਂ ਸਾਜ਼ਿਸ਼ ਨਹੀਂ ਕਹੂੰਗਾ, ਪਲੈਨਿੰਗ ਹੈ। ਹੁਣ ਪਲੈਨਿੰਗ ਪੋਜ਼ਿਟਿਵ ਵੀ ਹੋ ਸਕਦੀ ਹੈ, ਨੈਗੇਟਿਵ ਵੀ ਹੋ ਸਕਦੀ ਹੈ, ਕਿਸੇ ਦੇ ਫਾਇਦੇ ਲਈ ਹੋ ਸਕਦੀ ਹੈ, ਕਿਸੇ ਦੇ ਨੁਕਸਾਨ ਲਈ ਹੋ ਸਕਦੀ ਹੈ। ਪਰ ਸਵਾਲ ਵੱਡਾ ਹੈ ਕਿ ਹੁਣ ਇਸ ਫੈਸਲੇ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। 5100 ਏਕੜ ਜ਼ਮੀਨ ਹੈ ਜਿਹਨੂੰ ਲੈ ਕੇ ਬਹੁਤ ਸਾਰੇ ਇਹਦੇ ਸਵਾਲ ਉੱਠ ਰਹੇ ਨੇ। ਔਰ ਮੈਂ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਇਹਦੇ ਸਾਂਝੀ ਕਰਦਾ ਕਿ ਹੁਣ ਤੱਕ ਜਿੰਨਾ ਵੀ ਇਸ ਮਸਲੇ ਨੂੰ ਲੈ ਕੇ ਕਿਸਾਨ ਵਿਰੋਧ ਕਰ ਰਹੇ, ਲੋਕ ਵਿਰੋਧ ਕਰ ਰਹੇ, ਕਿ ਸਟੇਕ ਹੋਲਡਰਸ ਤੋਂ ਕਿਸੇ ਤਰ੍ਹਾਂ ਦੀ ਕੋਈ ਪਰਮਿਸ਼ਨ ਹੁਣ ਤੱਕ ਜਾਂ ਰਾਏ ਮਸ਼ਵਰਾ ਨਹੀਂ ਕੀਤਾ ਗਿਆ। ਮੋਹਾਲੀ ਦੇ ਵਿੱਚ ਲੋਕਾਂ ਦੀ ਪਹੁੰਚ ਤੋਂ ਬਾਹਰ ਘਰ ਹੋਏ ਪਏ ਹੈ। ਕੀ ਸਰਕਾਰ ਨੇ ਇਸ ਬਾਰੇ ਕੋਈ ਧਿਆਨ ਦਿੱਤਾ? ਹੁਣ ਮੈਂ ਇੱਕ ਜਾਣਕਾਰੀ ਹੋਰ ਤੁਹਾਡੇ ਨਾਲ ਸਾਂਝੀ ਕਰਦਾ। ਕਿਉਂ ਧਿਆਨ ਦੇ ਸਰਕਾਰ? ਤੁਹਾਡੇ ਕੋਲ ਪੈਸੇ ਹੈ, ਲੈ ਲਓ ਜਾ ਕੇ। ਹਰ ਬਿਲਡਰ ਨੇ EWS ਦੇ ਫਲੈਟ ਬਣਾਉਣੇ ਹੁੰਦੇ, ਇਕਨੋਮਿਕਲ ਵੀਕਰ ਸੈਕਸ਼ਨ ਦੇ। ਜੇ ਕਿਸੇ ਨੇ 10 ਏਕੜ ਦੀ ਕਲੋਨੀ ਕੱਟੀ ਹੈ ਤੇ 10% ਉਹਨੂੰ EWS ਰੱਖਣਾ ਪੈਂਦਾ। ਜੇ ਕਿਸੇ ਨੇ 1000 ਫਲੈਟ ਬਣਾਏ ਤੇ 100 ਫਲੈਟ EWS ਬਣਾਉਣੇ ਪੈਂਦੇ ਆ। ਮੈਨੂੰ ਮੋਹਾਲੀ ਦੀ ਇੱਕ ਸੁਸਾਇਟੀ ਪ੍ਰਾਈਵੇਟ ਬਿਲਡਰ ਦੀ ਪਿਛਲੇ 5-7 ਸਾਲਾਂ 'ਚ ਜਿਹਨੇ EWS flat ਬਣਾਏ ਹੋਣ। ਕੀ ਕੀਤਾ ਸਰਕਾਰ ਨੇ, ਦੱਸਾਂ? ਮਾਰਚ ਦੇ ਵਿੱਚ 2024 ਦੇ ਵਿੱਚ ਕੈਬਨਿਟ ਦੇ ਵਿੱਚ 2025 ਮਾਰਚ 'ਚ ਕੈਬਨਿਟ 'ਚ ਇੱਕ ਮਤਾ ਲਿਆਈ ਕਿ ਜਿਹੜੇ ਜਿਹੜੇ ਬਿਲਡਰ EWS ਦੇ ਫਲੈਟ ਨਹੀਂ ਬਣਾ ਰਹੇ, ਕੋਈ ਗੱਲ ਨਹੀਂ, ਤੁਸੀਂ ਉਹ ਮਨੀ ਸਬਮਿਟ ਕਰ ਦਿਓ, ਅਸੀਂ ਜ਼ਮੀਨ ਐਕਵਾਇਰ ਕਰਕੇ EWS ਦੇ ਫਲੈਟ ਉੱਥੇ ਬਣਾ ਦਾਂਗੇ। ਹੁਣ ਮੋਹਾਲੀ ਦੇ ਪ੍ਰਾਈਮ ਸੈਕਟਰਾਂ ਦੇ ਵਿੱਚ ਫਲੈਟ ਹੋਣ, ਉੱਥੇ EWS ਦੇ ਫਲੈਟ ਅੰਦਰ ਬੰਨੇ ਹੋਣ, ਕਿਉਂ ਬੰਨੇ ਨੇ? ਕਿ ਗਰੀਬ ਬੰਦਾ ਵੀ ਉੱਥੇ ਰਹਿ ਸਕੇ, ਉਹਨੂੰ ਛੋਟੇ ਫਲੈਟ ਮਿਲ ਸਕਣ, ਘੱਟ ਪੈਸਿਆਂ 'ਚ ਮਿਲ ਸਕਣ, ਸੋਸ਼ਲ ਔਰਾ ਜਿਹੜਾ ਹੈ ਉਹ ਖਰਾਬ ਨਾ ਹੋਵੇ। ਤੁਸੀਂ ਕੀ ਕੀਤਾ? ਬਿਲਡਰ ਨੇ ਤੇ ਇਹ ਕਿਹਾ ਕਿ ਜੇ ਮੇਰੇ ਫਲੈਟ 'ਚ ਜਾਂ ਮੇਰੀ ਸੁਸਾਇਟੀ 'ਚ ਜੇ ਗਰੀਬ ਬੰਦਾ ਆ ਗਿਆ ਤੇ ਉਹ ਸਟੈਂਡਰਡ ਖਰਾਬ ਹੋ ਜਾਏਗਾ, ਮੈਂ ਬਣਾ ਹੀ ਨਹੀਂ ਰਿਹਾ। ਉਹਨੇ ਸਰਕਾਰ ਨੂੰ ਪੈਸੇ ਦੇ ਦਿੱਤੇ। ਮਾਰਚ 2025 ਦੇ ਵਿੱਚ ਸਰਕਾਰ ਨੇ ਪਾਲਿਸੀ ਲੈ ਕੇ ਆਈ, ਕੈਬਨਿਟ 'ਚ ਓਕੇ ਕੀਤਾ। ਕੱਢ ਲਿਓ ਜਾ ਕੇ ਡੇਟਾ, ਕੋਈ ਨਹੀਂ ਦੱਸੇਗਾ ਤੁਹਾਨੂੰ। ਫਿਰ ਉਸ ਤੋਂ ਬਾਅਦ ਕੀ ਕੀਤਾ ਕਿ ਜੀ ਇਹ ਫਲੈਟ ਅਸੀਂ ਕਿਤੇ ਹੋਰ ਬਣਾਵਾਂਗੇ, ਕੀ ਤੁਸੀਂ ਪਿੰਡ 'ਚ ਜਾ ਕੇ ਬਣਾਓਗੇ? ਪਰ ਸਵਾਲ ਵੱਡਾ ਹੈ ਕਿ ਸਾਲ ਹੋਣ ਵਾਲਾ, ਦੱਸੋ ਉਹਦੇ ਤੇ ਕੀ ਕੀਤਾ ਜਾਂ ਖਾ ਗਏ ਹੋ? ਗਰੀਬਾਂ ਦੇ ਫਲੈਟ ਕੌਣ ਖਾ ਗਿਆ? ਘਰ ਕੌਣ ਖਾ ਗਿਆ? ਦਵੇ ਜਵਾਬ ਸਰਕਾਰ। ਬਹੁਤ ਵੱਡਾ ਮਸਲਾ ਹੈ। ਦਰਅਸਲ ਸਰਕਾਰ ਨਹੀਂ, ਪ੍ਰਾਪਰਟੀ ਡੀਲਿੰਗ ਫਰਮ ਚੱਲ ਰਹੀ ਹੈ। ਮੈਂ ਪਹਿਲਾਂ ਵੀ ਇਹ ਗੱਲ ਕਹੀ ਹੈ। ਔਰ ਕਿਉਂ ਚੱਲ ਰਹੀ ਹੈ, ਕੌਣ ਚਲਾ ਰਿਹਾ ਹੈ, ਕਿੱਥੋਂ ਡੀਲਿੰਗਾਂ ਹੋ ਰਹੀਆਂ, ਕਿੱਥੋਂ ਸਾਰਾ ਕੁਝ ਤੈਅ ਹੋ ਰਿਹਾ, ਪੰਜਾਬ ਦੇ ਲੋਕਾਂ ਨੂੰ ਜਾਣਨਾ ਚਾਹੀਦਾ। ਸਰਕਾਰ ਜੀ ਦੱਸੇਗੀ ਠੀਕ ਹੈ, ਨਹੀਂ ਤੇ ਥੋੜੇ ਦਿਨਾਂ 'ਚ ਅਸੀਂ ਦੱਸਾਂਗੇ। ਪਰ ਮਸਲਾ 5100 ਏਕੜ ਦਾ, ਮੋਹਾਲੀ ਨੂੰ ਵਸਾਉਣ ਦਾ, ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਪਿੰਡਾਂ 'ਚ ਨਹੀਂ, ਹੁਣ ਫਲੈਟਾਂ 'ਚ ਪੰਜਾਬ ਵਸੇਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।